ਪਹਿਲਾਂ ਤਾਂ ਬਣਾ ਲਾ।
ਮੈਂ ਉਹੀ ਵੇਖਣ ਡਿਆ ਵੀ ਜੇ ਜੇ ਤੂੰ ਹੱਥਾਂ ਨਾਲ ਬਣਾਉਣ ਡਿਆ ਹੈ ਨਾ, ਜੇ ਕਿਤੇ ਮੈਂ ਘਰ ਹੋਵਾਂ ਤਾਂ ਮੈਂ ਕਦੀ ਵੀ ਨਾ ਖਾਵਾਂ। ਜ਼ਮੀਨ ਹੈ ਆਪਕੀ?
होगी भी तो मेरे को आइडिया नहीं इतना, अभी पता ही।
ਆ ਚੀਰੀ।
ਮੇਰੇ ਹੱਥ ਗੰਦੇ, ਕੱਪੜਾ ਦੇ ਯਾਰ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਪਾਂ ਪਹੁੰਚ ਗਏ ਆ ਹਿੰਮਤ ਨਗਰ ਫੈਕਟਰੀ ਦੇ ਬਾਹਰ, ਪਾਰਕਿੰਗ 'ਚ ਬੈਠੇ ਆ। ਰਾਤ ਪਹੁੰਚੇ ਆ ਤੇ ਸਵੇਰੇ ਲੱਗੇ ਆ ਰੋਟੀਆਂ ਪਕਾਉਣ। ਆਪਣੇ ਨਾਲ ਗੱਡੀ ਬੂਟੇ ਦੀ ਰਲ ਗਈ ਸੀ ਦੀਪ ਸਿੰਘ ਵਾਲੇ ਤੋਂ। ਬੈਠਾ ਵੀਰ ਆਪਣਾ ਥੱਲੇ, ਅਸੀਂ ਰੋਟੀਆਂ ਪਕਾਉਣ ਡਏ ਆ, ਮੈਂ ਤੇ ਪਿੰਦਰ। ਇਹ ਪਿੰਦਰ, ਇਹ ਭਰਾ ਆਪਣਾ ਨਿੱਕਾ ਨਾਲ ਰੋਟੀਆਂ ਵੇਲ ਕੇ ਪਾਉਂਦਾ ਪਿਆ ਆ ਤਵੇ ਤੇ। ਤੇ
ਦੋਨੇ ਆਪਸ਼ਨਾਂ ਹੀ ਕਰ ਦਵੀ।
ਕਰਦ ਨੂੰ ਕੀ ਕਰਨਾ ਹੈ?
ਹਾਂ ਜੀ, ਇੱਕ ਮਿੰਟ ਆਓ ਯਾਰ, ਅੱਖਰ ਇੱਕ ਘੱਟ ਹੈ।
ਤੂੰ ਰੋਟੀ ਵੇ ਗੋਲ ਹੁੰਦੀ ਪਈ ਕਿ ਨਹੀਂ ਪੂਰੀ?
ਇਧਰ ਆ। ਇਕਿਆਸੀ ਚਾਰ ਸੌ ਸਤਾਹਠ ਸਤਾਸੀ ਤਿੰਨ ਸੌ। ਹਾਂ ਹਾਂ, ਗਲਤ ਹੋ ਗਿਆ ਨਾ।
ਆ ਤਰਾਸੀ ਬਾਈ ਬਾਈ ਇੱਕ ਮਿੰਟ ਰੁਕੋ।
ਇੱਕ ਮਿੰਟ ਹੋਰ,
ਇਕਿਆਸੀ ਚਾਰ ਸੌ ਸਤਾਹਠ।
ਇੱਕ ਮਿੰਟ।
ਇਹ ਚਗਲੇ 'ਚ ਫਰਕ ਹੈ ਕਿ
ਇਕਿਆਸੀ ਚਾਰ ਸੌ ਸਤਾਹਠ।
ਅਗਲੇ ਜੀ ਫਰਕ ਥੋੜਾ।
ਅੱਗੇ
ਭਗਵਾਨ ਭਗਵਾਨ।
ਇੱਕ ਮਿੰਟ ਹੋਲਡ। ਭਗਵਾਨ ਆ ਬੱਬੂ ਵੇਖੀ, ਭਗਵਾਨ ਹੀ ਹੈ ਨਾ?
ਹਾਂ।
ਅਸੀਂ ਗੰਢਾ ਟੋਟਾ ਚੀਰਨ ਲੱਗੇ ਆ, ਦਹੀਂ ਬਣਾਉਣਾ ਆ ਦਹੀਂ 'ਚ ਪਾਉਣ ਵਾਸਤੇ। ਮੈਂ ਤੇ ਬੂਟਾ ਚੀਰਦੇ ਪਏ ਆ ਗੰਢੇ ਗੁੰਡੇ, ਦਹੀਂ ਬਣਾਉਣਾ ਆ ਤੇ ਤਲੀਆਂ ਨੇ ਮਿਰਚਾਂ ਨਾਲ। ਰੋਟੀਆਂ ਪੱਕ ਗਈਆਂ ਨੇ ਆਪਣੀਆਂ ਤੇ ਸਮਾਨ ਆਪਣਾ ਦਹੀਂ ਦਾ ਤਿਆਰ ਹੁੰਦਾ ਪਿਆ ਆ।
ਲਿਆਂਦਾ ਦੁੱਧ?
ਹਾਂ ਹਾਂ, ਆ ਵੇ।
ਹਾਂ ਭਾਈ,
ਓਨਾ ਸਮਾਨ ਹੀ ਆਪਣਾ ਆਮ ਘਰ ਦੇ ਵਿੱਚ ਸਬਜ਼ੀ 'ਚ ਪੈਂਦਾ ਆ, ਜਿੰਨਾ ਹੀ ਦਹੀਂ 'ਚ ਪਾ ਦੇਣ ਲੱਗੇ ਆ।
ਹਾਂ ਪਾਉਣਾ ਬਾਈ, ਇੱਕ ਮਿੰਟ ਲਾਉਣਾ ਮੈਂ।
ਇੱਕ ਕੌੜੀ ਮਿਰਚ ਦੇ।
ਉਹ ਨਹੀਂ ਆ।
ਆ ਪਾਉਣਾ।
ਕੌੜੀ ਮਿਰਚ ਦੇ।
ਇਧਰ ਇਹ ਆਪਣੀ ਗੱਡੀ ਹੈ, ਖੜੀ ਹੋਈ ਆ, ਤੇ ਅੱਗੇ ਨਾਲ ਉਧਰ ਉਹ ਸੁਖਵੀਰ ਦੀ ਗੱਡੀ ਖੜੀ ਆ ਮਿਰਜੇ ਕਸਾਈ ਤੋਂ, ਤੇ ਇਹ ਬੂਟੇ ਦੀ ਗੱਡੀ ਆ ਦੀਪ ਸਿੰਘ ਵਾਲੇ ਦੀ। ਗੱਡੀਆਂ ਦੇ ਵਿੱਚ ਕਾਰ ਬਣਾਇਆ ਚੌਂਕਾ।
ਹੋਰ ਕੋਈ ਲਿਫਾਫਾ ਹੈਗਾ? ਹੋਰ ਕੋਈ ਲਿਫਾਫਾ ਸਬਜ਼ੀ ਦਾ?
ਉੱਥੇ ਵੇਖੀ ਹੋਰ ਪਿਆ ਉੱਥੇ
ਆ ਪਿਆ ਮਟਰ ਪਏ
ਵਿੱਚ ਵੇਖੀ ਨਿੱਕੀਆਂ ਬੱਚਿਆਂ ਦੀ
ਵਾਧੂ ਮਟਰ ਮਿਰਚਾਂ।
ਪਹਿਲਾਂ ਦਾ ਬਣਾ ਲਾ।
ਮੈਂ ਉਹੀ ਵੇਖਣ ਡਿਆ ਵੀ ਜੇ ਜੇ ਤੂੰ ਹੱਥਾਂ ਨਾਲ ਬਣਾਉਣ ਡਿਆ ਹੈ ਨਾ, ਜੇ ਕਿਤੇ ਮੈਂ ਘਰ ਹੋਵਾਂ ਤਾਂ ਮੈਂ ਕਦੀ ਵੀ ਨਾ ਖਾਵਾਂ।
ਕੌਣ ਹੀ ਕਰਨਾ ਮੈਂ ਅੱਖੋਂ ਖਾ ਕੇ ਤੇ ਪੈ ਜਾਣਾ।
ਹੱਥ ਤਾਂ ਧੋ ਲਏ ਆ
ਜੇ ਨਾ ਖਾਣੀ ਆ ਵੀਰੇ ਖਾ ਲਾ, ਨਹੀਂ ਤਾਂ ਉਹ ਇਹਨਾਂ ਨੂੰ ਹੱਥ ਲਾਉਣ ਦੀ ਲੋੜ ਨਹੀਂ ਭੈਣ ਚੋਦ।
ਕਿ
ਨਾਲੇ ਮੈਂ ਬਣਾ ਕੇ ਦਿੰਦਾ, ਨਾਲੇ ਮੈਨੂੰ ਗੱਲਾਂ ਕਰਦੇ ਤੁਸੀਂ।
ਨਹੀਂ। ਤੇ ਇਹ ਗੱਲ ਤੂੰ ਕਹੇਂਗਾ ਤਾਂ ਮੈਂ ਛੱਡ ਦਿਆਂਗਾ?
ਹਾਂ ਯਾਰ ਪਿੰਦਰ ਯਾਰ ਕੱਪੜਾ ਦੇ ਬਣਾ,
ਨਹੀਂ, ਇਹ ਗੱਲ ਤੂੰ ਕਹੇਂਗਾ ਤਾਂ ਮੈਂ ਆ ਚੀਰੀ
ਮੇਰੇ ਹੱਥ ਗੰਦੇ। ਕੱਪੜਾ ਦੇ ਯਾਰ ਸਾਫ ਜਿਹਾ ਯਾਰ।
ਭਰਾਵਾ ਦਹੀਂ ਬਣਾਉਣ ਲੱਗਾ ਕਿ ਤੂੰ
ਕੱਪੜਾ ਰੋਜ਼ ਰੋਜ਼ ਨਹੀਂ ਮਿਲਣਾਗਾ
ਇਹ ਕੱਪੜਾ ਵੀ ਨਾ ਕਿਤੇ ਬਾਰੀ ਖੁੱਲੀ ਨਾ ਹੋਵੇ ਗੱਡੀ ਦੀ, ਲੁੱਟ ਕੇ ਲੈ ਜਾਂਦੇ ਜੇ ਯਾਰ।
ਯਾਰ। ਵੱਜ
ਦਹੀਂ ਨੂੰ ਅੱਛਾ ਇੱਕ ਵਾਲਾ ਤੋਂ ਗਏ, ਜੇ ਕਿਤੇ ਇਹਦੇ ਚ ਕੇਲਾ ਪਾਇਆ ਹੁੰਦਾ ਨਾ ਚੀਰ ਕੇ, ਹਾਏ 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 ਹਾਏ।
ਫੜ ਲਓ।
ਉਹ ਨਾ ਬਾਲੇ ਸਵਾਦ ਨਾ ਭਾਲ, ਚੁੱਪ ਕਰਕੇ ਢਿੱਡ ਭਰ
ਨਹੀਂ
ਉਹ ਮਿਰਚਾਂ ਨਾ ਪਾ, ਮਿਰਚਾਂ ਪਹਿਲਾਂ ਹੀ ਬੜੀਆਂ ਪਈ ਆ।
ਪਾ ਦੇ ਪਾ ਦੇ, ਕੁਛ ਨਹੀਂ ਹੁੰਦਾ।
ਨੂਨ ਪਾਤਾ, ਉਹ ਪਾਤਾ ਨੂਨ ਤੂੰ ਪਹਿਲਾਂ।
ਲੈ ਵੇ।
ਲੂਣ ਤਾਂ ਬਾਅਦ ਚ ਵੀ ਪੈ ਜਾਏਗਾ, ਮੁੜ ਕੇ ਇਹ ਨਾ ਸੱਟਣਾ ਹੀ ਪੈ ਜੇ। ਕੀ ਹਾਲ ਹੈ ਜੀ?
ਯਾਰ ਫਤਿਹ ਯਾਰ ਹੁਣ ਮੈਂ ਹੁਣ ਤੈਨੂੰ ਕੀ ਕਹਾਂ, ਮਾਮੇ ਦਾ ਮੁੰਡਾ ਨਹੀਂ ਆਉਣਾ ਚਾਹੀਦਾ ਨਾਲ, ਹੋਰ ਹੋਵੇ ਉਹਨੂੰ ਚੱਕ ਕੇ ਥੱਲੇ ਰੱਖ ਲਈਏ ਹੈਂ।
ਠੀਕ ਠਾਕ। ਉਹ ਮੈਂ ਨਾ
ਤੇ ਮਾਮੇ ਦੇ ਮੁੰਡੇ ਦੀ ਆ ਨਹੀਂ ਸ਼ਰਮ।
ਮਾਮੇ ਦਾ ਛੱਡ, ਭੂਆ ਦਾ ਪੁੱਤਰ ਨਹੀਂ ਨਾਲ ਹੋਣਾ ਚਾਹੀਦਾ।
ਹਾਂ
ਸੌ ਸ਼ਰਮਾ ਮਾਰਦੀਆਂ ਸਾਨੂੰ।
ਉਧਰ ਇਹਨੂੰ ਕੱਲ ਕਿਹਾ ਮੈਂ ਗੱਡੀ ਪਾਸੇ ਲਾ ਲਾ।
ਨਾ ਮੈਂ ਤੈਨੂੰ ਗਾਲ ਕੱਢਣ ਜੋਗਾ ਨਹੀਂਗਾ ਯਾਰ ਉਦੋਂ ਦਾ।
ਮੈਂ ਕਿਤੇ ਹੈ ਵੀ ਇਹਨੂੰ ਗਾਲ ਕੱਢ ਲਾਂਗਾ।
ਦਹੀਂ ਪਾ ਕੇ ਪਾ ਪਾ ਲਓ, ਦੁੱਧ ਪਾਉਣਾ। ਉਹ ਕੁੱਪੀ ਵਾਲਾ, ਕੁੱਪੀ ਵਾਲਾ ਪਾ ਲਓ ਦੁੱਧ ਦੇ ਨਾ ਪਾਓ।
ਹਾਂ, ਨਹੀਂ, ਉਹ ਦਹੀਂ ਲੈਣ ਗਿਆ
ਨਾ ਕੁੱਪੀ ਵਾਲਾ ਨਾ ਪਾਈ ਆ, ਉਹ ਦੁੱਧ ਥੋੜਾ ਹੁੰਦਾ ਚੱਜ ਦਾ।
ਭੈਣ।
ਆ ਗਿਆ ਨੰਬਰ ਬਾਬਾ
ਹਾਂ, ਮੈਂ ਜਾਵਾਂ ਗੱਡੀ ਲੈ ਕੇ ਯਾਰ।
ਨਹੀਂ, ਪ੍ਰਸ਼ਾਦ
ਵੀ ਅੱਜ ਆ ਗਿਆ, ਗੱਡੀ ਖਾਲੀ ਹੋਣ ਦਾ
ਲਓ ਜੀ।
ਹਲੋ।
ਕਰਮਾਂ ਵਾਲਾ।
ਚੰਗੋ ਬਾਈ, ਆਪਣਾ ਕੌਲਾ ਤੋਂ ਆਪਾਂ ਕੌਲੇ।
ਆ ਵੇ ਕਾਲਜ ਹੀ ਪਾਲਾ, ਐਂ ਪਾਲਾ ਬਸ।
ਮੈਂ ਬਵਾਂ ਕਿੱਥੇ?
ਬਸ ਬਸ ਬਸ, ਥੋੜਾ ਹੀ ਬਸ।
ਤੂੰ ਆਹ ਲੈ ਲਾ, ਆਹ ਕੋ- ਆਹ ਤੇ ਮੈਂ ਉਧਰ ਉਹ ਬੂਟੇ ਕੋਲ।
ਨਹੀਂ, ਚੱਲ ਐਵੇਂ ਕਰ ਲੈ।
ਚੱਲ ਬਸ।
ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ, ਐਂ ਗੱਫੇ ਦਿੰਦਾ ਰਹੀਂ, ਐਂ ਛਕਦੇ ਰਹੀਏ।
ਹਾਂ,
ਓਕੇ ਰਿਪੋਰਟ,
ਇੱਕ ਹੋਰ ਲੈ ਲਾ।
ਠੀਕ ਹੈ,
ਬਸ, ਚਲੋ।
ਪੇਟ ਭਰ ਕੇ ਖਾ ਲੈਣਾ, ਬੂਟੇ ਕੋ ਦੋ ਕੰਮ ਮਿਲ ਜਾਏਗੀ, ਕੋਈ ਬਾਤ ਨਹੀਂ।
ਅਸੀਂ ਲਾ ਲਾਂਗੇ, ਆਟਾ ਸਾਡੇ ਕੋਲ ਪਿਆ।
ਆਪਾਂ ਰੋਟੀਆਂ ਲਈਆਂ ਖਾ ਤੇ ਹੁਣ ਆਪਾਂ ਲੱਗੇ ਆ ਗੱਡੀ ਨੂੰ ਪਾਲਿਸ਼ ਮਾਰਨ। ਤਕਰੀਬਨ ਢਾਈ ਤਿੰਨ ਮਹੀਨੇ ਹੀ ਹੋ ਚੱਲੇ ਆ ਤੇ ਪਾਲਿਸ਼ ਪੂਲਸ਼ ਵੱਜੀ ਕੋਈ ਨਹੀਂ ਸੀ ਤੇ ਗੱਡੀ ਨੂੰ ਮੈਲ ਬੜੀ ਚੜੀ ਪਈ ਸੀ। ਤੇ ਰੋਟੀਆਂ ਰੱਜ ਕੇ ਖਾ ਕੇ ਤੇ ਹੁਣ ਲੱਗ ਪਏ ਆਪਾਂ ਪਾਲਿਸ਼ ਮਾਰਨ ਵਾਸਤੇ। ਸਾਰੀ ਦੁਪਹਿਰ ਲਾਉਣੀ ਰੀਝ ਨਾਲ ਤੇ ਕੱਲ੍ਹ ਨੂੰ ਮਾਰਨੀ ਕੈਬਨ ਦੇ ਵਿੱਚ ਪਾਲਿਸ਼। ਅਜੇ ਆਪਾਂ ਨੂੰ ਦੋ ਦਿਨ ਲੱਗ ਜਾਣੇ ਆ ਇੱਥੇ। ਬੂਟੇ ਹਰੀ ਵੀ ਲੱਗੇ ਹੋਏ ਨੇ ਤੇ ਪਾਲਿਸ਼ ਮਾਰ ਕੇ ਤੇ ਗੱਡੀ ਆਪਾਂ ਦਿੱਤੀ ਸਾਰੀ ਲਿਸ਼ਕਾ, ਐ ਕੱਢਤੀ ਆਂਡੇ ਵਰਗੀ ਗੱਡੀ। ਵੇਖ ਆਪਦਾ ਹੀ ਵੇਖਣ ਨੂੰ ਜੀ ਨਹੀਂ ਕਰਦਾ ਸੀ, ਗੱਡੀ ਦਾ ਬੁਰਾ ਹੀ ਹਾਲ ਹੋਇਆ ਪਿਆ ਸੀ। ਝੋਨੇ ਦਾ ਸੀਜ਼ਨ ਲਾਇਆ ਆ ਤੇ ਜਿਹੜੀ ਉਹ ਮੈਲ ਚੜ੍ਹ ਜਾਂਦੀ ਆ ਪੱਖਿਆਂ ਦੀ ਬਰੀਕ, ਨਾਲ ਰਾਤ ਨੂੰ ਤਰੇਲ ਪੈ ਕੇ ਤੇ ਰੰਗ ਦਾ ਬੁਰਾ ਹਾਲ ਹੋ ਜਾਂਦਾ ਆ। ਉਹੀ ਗੱਡੀ ਹੁਣ ਆਪਦੇ ਆਪ ਨੂੰ ਵੇਖਿਆ ਸੋਹਣੀ ਲੱਗਦੀ ਪਈ ਆ। ਆ ਪੌੜੀ ਲਾ ਕੇ ਤੇ ਬਨੇਰੇ ਤੱਕ ਮਾਰੀ ਪਾਲਿਸ਼। ਉੱਤੇ ਰਬੜ ਪਹਿਲਾਂ ਕੱਪੜਾ ਬੰਨਿਆ ਪੌੜੀ ਦੇ ਉਤਲੇ ਪਾਸੇ, ਮੈਂ ਕਿਹਾ ਹੋਰ ਨਾ ਨੁਕਸਾਨ ਕਰੇ ਪੌੜੀ ਵੀ। ਹੁਣ ਚੈਸੀ ਰਹਿ ਗਈ ਆ ਤੇ ਉਹਨੂੰ ਮਾਰਨੀ ਆ ਪਾਲਿਸ਼ ਇੱਕ ਦਿਨ। ਤੇ ਇੱਧਰ ਪਾਲਿਸ਼ ਪੂਲਸ਼ ਮਾਰ ਕੇ ਥੱਕ ਟੁੱਟ ਕੇ ਹਾਰ ਕੇ ਤੇ ਹੁਣ ਲੱਗੇ ਚਾਹ ਬਣਾਉਣ। ਬੂਟਾ ਬੈਠਾ ਮੁੱਛ ਮਰੋੜ ਚਾਹ ਬਣਾਉਣ ਡਿਆ ਆ।
ਤੇਲ ਖੁੱਲਾ ਹੋਵੇਗਾ ਚਾਚਾ ਤਾਂ।
ਤੇਲ ਬਹੁਤ ਆ ਵੀਰੇ।
ਉਹ ਯਾਰ ਪੁਣ ਕੇ ਫਿਰ ਇਹਨੂੰ ਪਾ ਲਾਂਗੇ, ਠੰਡਾ ਹੋ ਜਾਏਗਾ ਤਾਂ। ਕਿਉਂ ਐ ਕਰਦਾ? ਪਾ ਲਾ ਹੋਰ ਥੋੜਾ ਜਿਹਾ, ਹੁਣ ਫਿਰ ਉਹਨੂੰ ਨਿੱਕੇ ਜਿਹੇ ਪਾ ਕੇ ਘੁੱਟ ਕੇ ਤੇ ਬਸ ਕਰਦਾ ਈ।
ਓਏ ਲਾ।
ਕਿਉਂ ਇੰਨਾ ਤੇਲ?
ਹੁਣ ਪਤਾ ਹੁਣ ਦੇ ਹੱਥ ਦੇ ਗਿਆ ਫੜਾ ਤੇਲ।
ਚੱਲ ਓਏ, ਚਾ ਪਾ ਦੇ, ਪਾ ਦੇ, ਤੇਲ ਸੜ ਜਾਣਾ ਸਾਰਾ ਯਾਰ, ਕਿਉਂ ਐ?
ਇੱਕਦਮ ਪਾ, ਇੱਕਦਮ ਲੈ ਲੈ, ਕੋਈ ਚੀਜ਼ ਫੜਾ ਨਾਲ ਦੀ ਕੱਢਣੀਆਂ ਇਹ।
ਇਹ ਭੱਜਣ ਤਾਂ ਨਹੀਂ ਲੱਗੀਆਂ ਵੀ ਚੀਜ਼
ਨਹੀਂ, ਹੁਣ ਮੈਂ
ਇਹ ਬਾਈ ਕਾਲੀਆਂ ਹੋ ਜਾਣੀਆਂ।
ਫੜਾ।
ਲਿਆਵਾਂ ਕੀ? ਮੈਂ ਕੀ ਫੜਾਵਾਂ ਤੈਨੂੰ?
ਪੋਣੀ ਫੜ ਲੈ ਚਾਹ ਵਾਲੀ, ਉਹ ਚਾਹ ਵਾਲੀ ਪੋਣੀ ਫੜਦਾ ਸੀ ਯਾਰ, ਲੋਹੇ ਦੀ ਏ।
ਆਹ ਪਲੇਟ ਬਈ, ਪਲੇਟ ਪਲੇਟ ਫੜਾ। ਨਹੀਂ ਨਹੀਂ, ਪਲੇਟ ਫੜਾ, ਪਲੇਟ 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 ਫੜਾ ਆਪਦੇ ਹੱਥ 'ਚ ਪੈ।
ਪਲੇਟ ਥਾਲਾ ਮਿਰਚਾਂ ਦੇ
ਓਏ ਆ ਬਈ,
ਤੇ ਖਾਣਾ
ਪਿੰਦਰ, ਐਵੇਂ ਨਹੀਂ ਉਹ ਬੰਨੀਆਂ, ਚਾਹ ਵਾਲੀ ਪੋਣੀ ਨਾਲ ਕੱਢ ਜਿਵੇਂ ਪਕੌੜੇ ਕੱਢੀ ਦੇ ਨੇ।
ਉਹ ਖੜ ਜਾ ਚਾਚਾ, ਦੋ ਮਿੰਟ ਰੁਕ ਜਾ।
ਐ ਤੇ ਤਾਂ ਕਢਾਈ ਐ ਭਰ ਲਈ, ਸਾਰੀਆਂ ਕਾਲੀਆਂ ਕਰਤੀਆਂ।
ਉਹ ਕਾਲੀਆਂ ਤਾਂ ਬੱਕਰੇ ਵਰਗੀਆਂ,
ਇਹ ਭੈਣ ਚੋ ਰਿੜ ਜਾਣੀਆਂ, ਹੱਥ ਸਾੜੇਗਾ ਉਹਦੇ।
ਬੱਕਰੇ ਵਰਗੀਆਂ ਲੱਗਣੀਆਂ ਇਹ।
ਯਾਰ ਤੁਸੀਂ ਫੇਰ ਉਹਨਾਂ ਜਵਾਕਾਂ ਵਾਲੇ ਕੰਮ ਕਰਨ ਡਏ ਜੇ। ਇੱਥੇ ਪੋਣੀ ਕਿੱਥੇ ਆ?
ਸਾਡੀ ਆ।
ਖਲੋ ਯਾਰ, ਇੱਥੇ ਪਰਾਂ ਹੋ।
ਜਾ
ਲੈ ਪਾਲਾ ਪਾਉਣਾ।
ਕੰਜਰੋ ਜਮਾਨੇ ਦਿਓ, ਸਿਆਣੇ ਨੂੰ ਐਵੇਂ ਥੋੜਾ ਲੋਕੀ ਨਾਲ ਲਈ ਫਿਰੇ ਨੇ।
ਸੰਦੂਕ ਚ ਪਾ ਕੇ ਲੈ ਗਏ।
ਹਾਂ, ਤੁਹਾਡੇ ਕੋਲ ਤਾਂ ਸੰਦੂਕ ਵੀ ਹੈ ਨਹੀਂ ਵੀ ਜਿਹੜੀ ਤੁਸੀਂ ਮੈਨੂੰ ਵਿੱਚ ਪਾ ਲਵੋ।
ਚੱਲ ਚੱਲ, ਪਾ ਪਾ ਪਾ।
ਲਿਆ ਦੂਜਾ ਪੈਕਟ ਵੀ ਹੁਣ।
ਬਸ
ਬਸ ਕਿ ਹੁਣ ਸਾਰਾ ਭੈਣ ਚ ਇੱਕ ਦਿਨ ਪਾ ਦੇਣੇ ਆ।
ਇਹ ਤਾਂ ਐਂ ਜਿਵੇਂ ਬਿੱਲੀ ਦੇ ਉਸਲ ਵੱਟੇ ਹੁੰਦੇ ਨੇ,
ਪਾ ਦੇ ਫਿਰ, ਪਾ ਦੇ, ਪਾ ਲਾ
ਉਹ ਨਹੀਂ ਐ, ਐਨੇ ਕੀ ਕਰਨੇ ਆ?
ਜਿਵੇਂ ਕੁੱਤੇ ਨੇ ਚੂਹਾ ਖਾ ਕੇ ਕੱਢਿਆ ਹੁੰਦਾ।
ਉਰੇ ਫੜਾ ਤੂੰ।
ਆ, ਫੜ ਲਾ ਉਹਦਾ।
ਬਾਅਦ 'ਚ ਕੀ ਕੀ ਹੁੰਦਾ ਏ?
ਪੌੜੇ ਨਿਕਲਦੇ।
ਤੇਰੇ ਵਰਗੀ ਜਨਾਨੀ ਹੋਵੇ ਨਾ ਤੇ ਚੌਂਤਰੇ ਚ ਕਟੀਚੇ, ਮੈਂ ਤੈਨੂੰ ਇਹ ਗੱਲ ਦੱਸਦੀ ਹੂੰ, ਜੇ ਜੇ ਤੇਰੇ ਲੱਜਣ ਨੇ।
ਇੱਥੇ ਬੰਦ ਆ।
ਹੈਂ,
ਬਸ
ਇਹਦੇ ਨਾਲ ਹੀ ਕੱਢ ਲਈ ਮੇਰਾ ਵੀ ਐਂ ਕਰਕੇ ਨਾ ਐਂ।
ਇਹ ਮੈਂ ਆਪੇ ਕਰ ਲੂੰਗਾ, ਤੂੰ ਬਾਹਲਾ ਸਿਆਣਾ ਨਾ ਬਣ ਮੈਨੂੰ ਨਾ।
ਜੇ ਜੇ ਅੱਗੇ ਤੁਸੀਂ ਉਹ ਬੜੀਆਂ ਕੱਢ ਲਈਆਂ ਜੇ, ਉਹ ਜੇ ਇਹ ਕੱਢ ਲੋਗੇ।
ਤੂੰ ਕਾਹਲਾ ਪੈ ਗਿਆ, ਵੜੀਆਂ ਤਾਂ ਅਸੀਂ ਕੱਢ ਲਈਆਂ ਸੀ।
ਕਾਲੀਆਂ ਵੀ ਤਾਂ ਸਾਰੀਆਂ ਕਰ ਲਈਆਂ ਜੇ ਨਾ।
ਕਾਲੀਆਂ ਤਾਂ ਹੋਣੀਆਂ ਹੀ ਸੀ ਉਹ।
ਇਹ ਮਿਰਚਾਂ ਧੋਣੀਆਂ ਪੈਣੀਆਂ, ਤੇਲ ਜ਼ਿਆਦਾ ਕਾਲਾ ਹੋ ਗਿਆ।
ਇਹ ਬੱਲਿਆ ਇੱਕ ਹੁਣ ਦੁਪਹਿਰੇ ਸਵਾਦ ਆਇਆ ਸੀ, ਇੱਕ ਹੁਣ ਆਊਗਾ, ਇੱਕ ਤੜਕੇ ਆਊਗਾ।
ਹਾਂ ਹਾਂ, ਤੜਕੇ ਵਾਲਾ ਸਵਾਦ ਮਾੜਾ ਏ, ਆਹ ਜਿਹੜੇ ਤਾਂ ਚੱਲ ਠੀਕ ਨੇ।
ਲੱਗਾ ਲੱਗੀ ਗਈ ਆ ਆਪਣੇ ਤੜਕੇ ਪਾਪੜ ਨਾ ਬਣ ਜਾਣ।
ਹੈਂ?
ਇਹ ਤਿੰਨ ਤਿੰਨ ਸਵਾਦ ਵੀਰੇ ਆਉਣੇ ਆ। ਠੀਕ ਹੈ ਜੱਟੂ
ਤੜ ਤੜਕੇ ਵਾਲਾ ਸਵਾਦ ਮਾੜਾ ਹੈ।
ਉਹਨਾਂ ਨੇ ਕਹਿਣਾ ਮੈਂ ਵੀਰਾਂ ਨੂੰ ਪਤਾ ਨੀ ਕਿਹੜੇ ਬੰਦਾ ਕੋਲ ਤੜਕੇ ਦੇ ਮਿਰਚਾਂ ਹੀ ਤਲੀ ਜਾਂਦੇ, ਤੱਤੀ ਆ
ਯਾਰ, ਨਹੀਂ ਚੱਲੀ।
ਤੜਕੇ ਦੇ ਮਿਰਚਾਂ ਹੀ ਤਲੀ ਜਾਂਦੇ ਆ, ਪਤਾ ਨਹੀਂ।
ਆ ਵੇਖੀ, ਜਿਵੇਂ ਦੂਜਾ ਨਹੀਂ ਹੁੰਦਾ ਕਰੇਲਾ
ਹੂੰ
ਬੂਟੇ,
ਯਾਰ ਭਰਾ ਨਾਲ ਆਏ ਆ ਤੁਸੀਂ, ਤੁਹਾਨੂੰ ਖਵਾ ਪਿਆ ਕੇ ਵਧੀਆ ਘੱਲੂ, ਟੈਨਸ਼ਨ ਨਾ ਲਓ।
ਤੇ ਤਾਂ ਹੀ ਟਾਈਮ ਨਾਲ ਲਾ ਕੇ ਰੱਖ ਲਈਆਂ ਈ।
ਖਾਦੀ ਪਾਲਾ ਕਰਨਾ ਹੋਇਆ।
ਨਹੀਂ,
ਸਿਰ ਤੇ ਕਹਿੰਦਾ ਇਹ ਨਹੀਂ ਦੇਖਿਆ ਸੜ ਜਾਣਗੀਆਂ ਜਮਾਂ।
ਯਾਰ ਕਿਸੇ ਨੂੰ ਨਾਰਾਜ਼ ਥੋੜਾ ਆਪਾਂ ਕਰਨਾ, ਕਿਸੇ ਨੂੰ ਨਾਰਾਜ਼ ਥੋੜਾ ਕਰਨਾ।
ਲਾਈ ਲਾ ਕੇ ਤੂੰ ਉਹਨਾਂ ਨੂੰ ਪਹਿਲਾਂ ਬਣ ਲੈਣ ਦੇ। ਹੁਣ ਜਿਹੜੀਆਂ ਇਹ ਤੇਰੀਆਂ ਪਹਿਲੀਆਂ ਬਣੀਆਂ ਹੋਈਆਂ ਨਾ, ਜਿੰਨੇ ਚਿਰ ਪਹਿਲੀਆਂ ਬਣਨੀਆਂ, ਇਹ ਸੜ ਜਾਣੀਆਂ ਨੇ।
ਵੀਰੇ, ਫਿਰ ਕੀ ਹੋ ਗਿਆ? ਮੈਨੂੰ ਦੇ ਦਿਓ ਤੜੀਆਂ।
ਐਵੇਂ ਹੀ ਆਂਦੇ ਹੁੰਦੇ, ਮੇਰੀ ਮਾਤਾ ਆਂਦੀ ਨਿੱਕੀ ਹੁੰਦੀ ਜਿਹੜੀ ਰੋਟੀ ਸੜ ਜਾਣੀ ਨਾ, ਮੈਂ ਆਖਣਾ ਮੈਂ ਖਾ ਲਵਾਂਗੀ। ਉਹ ਦਸ ਪਕਾਉਣੀਆਂ ਤੇ ਸੱਤ ਆਂਦੀ ਸੜੀਆਂ ਹੋਣੀਆਂ ਵਿੱਚੋਂ।
ਬਸ।
ਬਸ ਠੀਕ ਹੈ।
ਪਾਈਆਂ ਦੋ ਸੀ।
ਤਿੰਨ ਸੀ।
ਬੱਚਾ ਦੇ ਤਾਂ ਕੀ ਹੋਣਾ ਨਾ ਝੋੜ ਕੇ ਠਾ ਦੂਗੇ ਜਿੱਥੇ ਪੈ ਗਿਆ।
जमीन है आपकी?
होगी, अभी तो मेरे को आइडिया नहीं इतना, अभी पता ही नहीं था, जमीन वमीन का पता ही नहीं चलता था।
उधर से कब का निकला हुआ है?
तो टाइम हो गया वहाँ से निकला। यहाँ पे पहले फिर राजस्थान भी गया था मैं।
वहाँ पे पता क्या है, आप जाया करो, आपका तो जो बनता है वो तो मिलेगा ही ना आपको।
अच्छा। आधार कार्ड है?
आधार कार्ड है, लेकिन वो मेरे पास नहीं है, निकालना पड़ेगा उसको।
अच्छा।
वो तो निकल जाएगा, आप अंगूठा लगा के निकाल लेना। निकालना पड़ेगा ना, गाड़ी में जरूरत पड़ेगी आपको, फैक्ट्री बैक्ट्री में।
ਬੂਟੇ।
ਭਰ ਗਈ।
ਹਾਂ ਹਾਂ, ਥੋੜਾ ਨਿੱਕਾ ਪੇੜਾ ਕਰ ਲਾ ਕਿ ਪਹਿਲੀ ਰੋਟੀ ਮੋਟੀ ਪਕਾਈ ਦੀ ਹੁੰਦੀ ਤੇ ਮੈਂ ਰੋਟੀਆਂ ਕਿੰਦੇ ਤੇ ਰੱਖਣੀਆਂ? ਦਹੀਂ ਵਾਲਾ ਇੱਥੇ ਰਾਤ ਦੇ ਧਾਮ ਆਇਆ, ਉਹਦੇ ਉੱਤੇ ਰੱਖੀ ਉਹਨਾਂ ਨੇ ਰੋਟੀ ਵੇਲ ਕੇ ਭਾਵੇਂ ਪਾ ਲਈ।
ਕਿੰਨੀਆਂ ਪੱਕ ਗਈਆਂ ਨੇ? ਮੇਰੇ ਜੋਗੀਆਂ ਹੋ ਗਈਆਂ ਕਿ ਨਹੀਂ? ਬਸ ਠੀਕ ਹੈ ਫਿਰ, ਤੁਸੀਂ ਪਕਾ ਲਿਆ ਤੇ ਮੈਂ ਖਾਣਾ। ਠੀਕ ਹੈ ਜੀ, ਰੋਟੀ ਪਾਣੀ ਆਪਾਂ ਖਾ ਲਿਆ ਹੁਣ ਤੇ ਹੁਣ ਹੋ ਗਿਆ ਆਪਣਾ ਸੌਣ ਦਾ ਟਾਈਮ। ਠੀਕ ਹੈ ਜੀ, ਸਵੇਰੇ ਮਿਲਦੇ ਆ। ਗੁੱਡ ਨਾਈਟ ਸਾਰਿਆਂ ਨੂੰ।